ਇੱਥੇ 12 ਕਿੱਲੇ ਸੀ ਗੋਭੀ ਦੀ। ਇਹ ਟੋਟਲ ਜਿੰਨਾ ਏਰੀਆ ਨਾ, ਇਹ ਗੋਭੀ ਹੀ ਆ।
ਹਾਂ, ਗੋਭੀ ਹੈ।
ਹਾਂਜੀ, ਬਸ ਵੱਢਣ ਵਾਲੀ ਸੀ, ਪੱਕੀ ਸੀ ਤੇ ਮਤਲਬ ਗੁਰੂ ਘਰ ਵੀ ਚਾੜਤੀ, ਬਸ ਹੁਣ ਮੰਡੀ ਕਰਨ ਵਾਲੀ ਸੀ। ਤੇ ਮਤਲਬ ਰੋਟੀ ਜਿੱਦਾਂ ਖਾਣ ਲੱਗਾ ਬੰਦਾ ਤਾਂ ਹੱਥੋਂ ਖੋਹ ਕੇ ਲੈ ਜਾਂਦਾ, ਉੱਦਾਂ ਹੋਇਆ ਸਾਡੇ ਨਾਲ। ਸਾਰੀ ਸਾਡੀ ਪੈਲੀ ਠੇਕੇ ਦੇ ਸੀ। 80,000 ਰੁਪਈਆ ਠੇਕਾ, ਉੱਤੇ 30 ਤੋਂ 35,000 ਰੁਪਈਆ ਜਿਹੜਾ ਉੱਤੇ ਖਰਚਾ ਹੁਣ ਤੱਕ ਆ ਚੁੱਕਿਆ। ਹਾਂਜੀ, 20 ਲੱਖ ਦਾ ਘੱਟੋ ਘੱਟ।
ਮਤਲਬ 14-15 ਲੱਖ ਦਾ ਨੁਕਸਾਨ ਹੋ ਗਿਆ ਹੈ, 20 ਲੱਖ।
ਹਾਂਜੀ, ਅਸੀਂ ਆਪਣੇ ਘਰਾਂ 'ਚੋਂ ਲੰਗਰ ਪਕਾ ਕੇ ਜੇ ਗਰੀਬ ਮਜ਼ਦੂਰ ਭਾਈਚਾਰਾ ਸੀ, ਉਹਨਾਂ ਨੂੰ ਖਿਲਾਵਾ ਰਹੇ ਹਾਂ।
ਕਿੰਨੇ ਮਤਲਬ ਹਜੇ ਵੀ ਹੌਸਲੇ ਵਾਲੇ ਬੰਦੇ ਆ, 20-20 ਲੱਖ ਦਾ ਨੁਕਸਾਨ ਕਰਾਈ ਬੈਠੇ ਆ ਤੇ ਕਹਿੰਦੇ ਲੰਗਰ ਹਾਲੇ ਵੀ ਸਾਡੇ ਘਰਾਂ ਚੋਂ ਬਣ ਕੇ ਜਾ ਰਿਹਾ।
ਪਤਾ ਬਾਬੇ ਨਾਨਕ ਦੀ ਧਰਤੀ ਆ। ਬਾਬੇ ਨਾਨਕ ਨੇ 20 ਰੁਪਈਆਂ ਦਾ ਲੰਗਰ ਚਲਾਇਆ ਸੀ, ਉਹਦੇ FD ਕਰਾ ਕੇ ਦਾ ਵਿਆਜ ਨਹੀਂ ਮੁੱਕਿਆ ਤੇ ਗਾੜੀਆਂ ਸਾਡੇ ਕੋਲ ਜੋ ਚਲੋ ਜਿੰਨੇ ਜੋਗੇ ਹੈਗੇ ਅਸੀਂ ਗਰੀਬਾਂ ਲੋਕਾਂ ਦੀ ਆਪ ਲੰਗਰ ਪਕਾ ਕੇ ਮਦਦ ਕਰਨ ਦੇ ਆ। ਹੱਥ ਹੱਥ ਜੋੜ ਕੇ ਵੀ ਸਾਨੂੰ ਡੰਗਰਾਂ ਵਾਸਤੇ ਕੋਈ ਚਾਰ ਚੂੜੀ ਆ ਜੇ, ਹੋਰ ਸੌਦਾ ਸਾਦਾ ਕਿਸੇ ਚੀਜ਼ ਦੀ ਲੋੜ, ਸਾਡੇ ਪਿੰਡ ਕਿਸੇ ਚੀਜ਼ ਦੀ ਲੋੜ ਸੌਦੇ ਸਾਦੇ ਦੀ, ਸਾਡੇ ਡੰਗਰਾਂ ਵਾਸਤੇ ਬਸ ਕੁਝ ਆ ਜੇ। ਬਾਕੀ ਅਸੀਂ ਆਪ ਸਗੋਂ ਲੰਗਰ ਪਕਾ ਕੇ ਗਰੀਬ ਲੋਕਾਂ ਨੂੰ ਖਵਾਲਣ ਡੇ ਹਾਂ।
ਕੋਈ ਆਇਆ ਮਦਦ ਕਰਨ?
ਕੋਈ ਨਹੀਂ ਆਇਆ। ਆਪਣੇ ਸਮਾਜ ਸੇਵੀ ਜੋ ਵੀ ਆ ਉਹ ਆਉਂਦੇ ਆ।
ਨਾ ਸਰਕਾਰ?
ਸਰਕਾਰ ਦਾ ਕੋਈ ਬੰਦਾ ਨਹੀਂ ਇੱਥੋਂ ਤੱਕ ਪਹੁੰਚਿਆ।
ਅੱਛਾ ਜੀ।
ਕਿਸੇ ਨੇ ਆਣ ਕੇ ਮੈਨੂੰ ਅੱਜ ਪੰਜਵਾਂ ਦਿਨ ਇੱਥੇ ਬੈਠੇ ਨੂੰ ਉੱਤੇ, ਮੈਂ ਆਪਣੇ ਘਰ ਵੀ ਨਹੀਂ ਗਿਆ, ਪੰਜਵਾਂ ਦਿਨ ਹੈ ਇੱਥੇ।
ਹੂੰ ਹੂੰ
ਹੈਲੀਕਾਪਟਰ ਆਇਆ ਸੀ ਕੱਲ, ਉਹ ਪੰਜ ਕੁ ਪੈਕਟ ਉੱਤੇ ਪਾਣੀ 'ਚ ਸੁੱਟ ਕੇ ਨਾ, ਉੱਤੋਂ ਹੀ ਜਿੱਦਾਂ ਕੁੱਤਿਆਂ ਨੂੰ ਪਾ ਦਈਦਾ ਜਾਂ ਕਿਸ ਤਰ੍ਹਾਂ ਸੁੱਟ ਕੇ ਚਲ ਗਿਆ।
ਹਾਂ ਹਾਂ। ਕਿੰਨੀ ਫਸਲ ਦਾ ਨੁਕਸਾਨ ਹੋ ਗਿਆ ਇਹ ਏਰੀਏ 'ਚ ਤੁਹਾਡੇ?
ਇੱਥੇ ਤੇ ਹਜ਼ਾਰਾਂ ਕਿੱਲੇ ਜ਼ਮੀਨ ਹੈ ਜੀ, ਹੈ ਸਾਰੀ ਗੋਭੀ ਦੀ।
ਮਤਲਬ ਅਰਬਾਂ ਰੁਪਈਆਂ ਦੀ ਗੋਭੀ ਖਤਮ ਹੋ ਗਈ।
ਹਾਂਜੀ, ਸਾਡੇ ਪਿੰਡ 'ਚ 500 ਕਿੱਲਾ ਜ਼ਮੀਨ ਹੋਊਗੀ ਨਾ, ਉਹਦੇ 'ਚੋਂ 80-90 ਕਿੱਲੇ ਸਾਰੇ ਝੋਨਾ ਹੋਊਗਾ, ਬਾਕੀ ਸਾਰੀ ਗੋਭੀ।
ਹਾਂ, ਆ ਆਪਣਾ ਘਰ ਹੈ ਭਈਆ?
ਹਾਂਜੀ,
ਕਿੱਥੋਂ ਤੱਕ ਡੁੱਬ ਗਿਆ ਸੀ?
ਇੱਥੋਂ ਤੱਕ ਪਾਣੀ ਆਇਆ ਜੀ ਇਹ ਉਹ।
ਘਰ ਸਾਰਾ ਹੀ ਡੁੱਬ ਗਿਆ ਸੀ?
ਹਾਂਜੀ, ਸੱਤ ਤੱਕ ਪਾਣੀ ਲੱਗ ਗਿਆ ਜੀ।
ਸੱਤ ਤੱਕ ਆ ਪਾਣੀ।
ਹਾਂਜੀ ਹਾਂਜੀ, ਪਸ਼ੂ ਤਾਂ ਅਸੀਂ ਪਹਿਲਾਂ ਹੀ ਚਾਰ ਲਏ ਸੀ।
ਛੱਤ ਤੱਕ ਆ ਗਿਆ। ਤੇ ਪਸ਼ੂ ਡੰਗਰ ਫਿਰ? ਪਹਿਲਾਂ ਚੜ੍ਹਦੇ ਸੀ ਇੱਥੇ।
ਹਾਂਜੀ,
ਤੇ ਮਤਲਬ ਫਸਲ ਕਿੰਨੀ ਸੀ ਤੁਹਾਡੀ ਇੱਥੇ?
ਇੱਥੇ 12 ਕਿੱਲੇ ਸੀ ਗੋਭੀ ਦੀ। ਇਹ ਟੋਟਲ ਜਿੰਨਾ ਏਰੀਆ ਨਾ, ਇਹ ਗੋਭੀ ਹੀ ਆ।
ਹਾਂ, ਗੋਭੀ ਹੈ।
ਹਾਂਜੀ, ਬਸ ਵੱਢਣ ਵਾਲੀ ਸੀ, ਪੱਕੀ ਸੀ ਤੇ ਮਤਲਬ ਗੁਰੂ ਘਰ ਵੀ ਚਾੜਤੀ, ਬਸ ਹੁਣ ਮੰਡੀ ਕਰਨ ਵਾਲੀ ਸੀ। ਤੇ ਮਤਲਬ ਰੋਟੀ ਜਿੱਦਾਂ ਖਾਣ ਲੱਗਾ ਬੰਦਾ ਤਾਂ ਹੱਥੋਂ ਖੋਹ ਕੇ ਲੈ ਜਾਂਦਾ, ਉੱਦਾਂ ਹੋਇਆ ਸਾਡੇ ਨਾਲ।
ਜਮਾਂ ਜਦੋਂ ਪੱਕਣ ਤੇ ਆ ਗਈ, ਜਦੋਂ ਹੁਣ ਜਦੋਂ ਉਮੀਦਾਂ ਦੇ ਰਹੀ ਸੀ ਵੀ ਹੁਣ ਕੁਝ ਬਣੂਗਾ ਇਹਦੇ ਰਾਹੀਂ।
ਹਾਂਜੀ, ਫਿਰ ਸਾਰੀ ਸਾਡੀ ਪੈਲੀ ਠੇਕੇ ਦੇ ਸੀ। 80,000 ਰੁਪਈਆ ਠੇਕਾ, ਉੱਤੇ 30 ਤੋਂ 35,000 ਰੁਪਈਆ ਜਿਹੜਾ ਉੱਤੇ ਖਰਚਾ ਹੁਣ ਤੱਕ ਆ ਚੁੱਕਿਆ।
ਲੱਖ ਲੱਖ ਸਵਾ ਸਵਾ ਲੱਖ ਰੁਪਈਆ।
ਹਾਂਜੀ, ਉਹ ਹੁਣ ਤੱਕ ਆ ਚੁੱਕਿਆ।
12 ਕਿੱਲੇ ਸੀ, ਮਤਲਬ 14-15 ਲੱਖ ਦਾ ਨੁਕਸਾਨ ਹੋ ਗਿਆ ਹੈ, 20 ਲੱਖ ਦਾ
ਹਾਂਜੀ, 20 ਲੱਖ ਦਾ ਘੱਟੋ ਘੱਟ। ਹਾਂਜੀ,
ਨਿਕਲਿਆ ਹੋਊਗਾ ਖਰਚਾ ਜਿਹੜਾ ਨੁਕਸਾਨ ਹੋ ਗਿਆ।
ਕਿੱਥੋਂ ਹੁਣ ਤਾਂ ਕੁਛ ਵੀ ਨਹੀਂ ਹੈ ਜੀ।
ਆ ਤੁਸੀਂ ਦਿਖਾ ਰਹੇ ਸੀ ਹੱਥ ਪੈਰ ਵੀ ਗਲ ਗਏ।
ਹਾਂਜੀ, ਇਹ ਕੀ ਕਰਨਾ ਫਿਰ ਪਾਣੀ ਦੇ ਵਿੱਚ ਜਦੋਂ ਰਹਿਣਾ ਹੀ ਪਾਣੀ 'ਚ, ਕਦੀ ਡੰਗਰ ਲੈ ਕੇ ਆਓ, ਕਦੀ ਵੱਟਾਂ ਬੰਨੋ।
ਕੋਈ ਆਇਆ ਮਦਦ ਕਰਨ?
ਕੋਈ ਨਹੀਂ ਆਇਆ। ਆਪਣੇ ਸਮਾਜ ਸੇਵੀ ਜੋ ਵੀ ਆ ਉਹ ਆਉਂਦੇ ਆ।
ਨਾ ਸਰਕਾਰ?
ਸਰਕਾਰ ਦਾ ਕੋਈ ਬੰਦਾ ਨਹੀਂ ਇੱਥੋਂ ਤੱਕ ਪਹੁੰਚਿਆ।
ਅੱਛਾ ਜੀ।
ਕਿਸੇ ਨੇ ਆਣ ਕੇ ਮੈਨੂੰ ਅੱਜ ਪੰਜਵਾਂ ਦਿਨ ਇੱਥੇ ਬੈਠੇ ਨੂੰ ਉੱਤੇ, ਮੈਂ ਆਪਣੇ ਘਰ ਵੀ ਨਹੀਂ ਗਿਆ, ਪੰਜਵਾਂ ਦਿਨ ਹੈ ਇੱਥੇ।
ਹੂੰ ਤੇ ਤਾਂ ਕਹਿੰਦੇ ਸੀ ਹੈਲੀਕਾਪਟਰ ਦੇਤਾ, ਮੈਂ ਉਹ ਕਰਤਾ, ਹੋਇਆ ਕੋਈ ਫਾਇਦਾ ਉਹਦੇ ਨਾਲ?
ਹੈਲੀਕਾਪਟਰ ਆਇਆ ਸੀ ਕੱਲ, ਉਹ 5 ਕੁ ਪੈਕਟ ਉੱਤੇ ਪਾਣੀ 'ਚ ਸੁੱਟ ਕੇ ਨਾ, ਉੱਤੋਂ ਹੀ ਜਿੱਦਾਂ ਕੁੱਤਿਆਂ ਨੂੰ ਪਾ ਦਈਦਾ ਜਾਂ ਕਿਸ ਤਰ੍ਹਾਂ ਸੁੱਟ ਕੇ ਚਲ ਗਿਆ ਸੀ।
ਹਾਂ ਹਾਂ, ਉਹਦਾ ਸਰ ਇੱਥੇ ਕਿੰਨੀ ਫਸਲ ਦਾ ਨੁਕਸਾਨ ਹੋ ਗਿਆ ਇਹ ਏਰੀਏ 'ਚ ਤੁਹਾਡੇ?
ਹਾਂਜੀ, ਇੱਥੇ ਤੇ ਹਜ਼ਾਰਾਂ ਕਿੱਲੇ ਜ਼ਮੀਨ ਹੈ ਜੀ, ਹੈ ਸਾਰੀ ਗੋਭੀ ਦੀ ਸੀ।
ਮਤਲਬ ਅਰਬਾਂ ਰੁਪਈਆਂ ਦੀ ਗੋਭੀ ਖਤਮ ਹੋ ਗਈ।
ਹਾਂਜੀ, ਸਾਡੇ ਪਿੰਡ 'ਚ 500 ਕਿੱਲਾ ਜ਼ਮੀਨ ਹੋਊਗੀ ਨਾ, ਉਹਦੇ 'ਚੋਂ 80-90 ਕਿੱਲੇ ਸਾਰੇ ਝੋਨਾ ਹੋਊਗਾ, ਬਾਕੀ ਸਾਰੀ ਗੋਭੀ।
ਹਾਂ, 400 ਕਿੱਲਾ ਗੋਭੀ ਹੋ ਗਈ।
ਹਾਂਜੀ,
ਮਤਲਬ ਕਰੋੜਾਂ ਅਰਬਾਂ ਰੁਪਈਆਂ ਦਾ ਨੁਕਸਾਨ ਹੋ ਗਿਆ।
ਬਿਲਕੁਲ ਜੀ, ਬਿਲਕੁਲ।
ਤੁਹਾਡਾ ਪਿੰਡ ਵੀ ਇਹ ਹੈ?
ਹਾਂਜੀ ਚਾਚੇ ਦਾ।
ਕੋਈ ਆਇਆ ਕੋਈ ਪੁੱਛਣ ਤੁਹਾਡੀ ਗੱਲ?
ਨਾ ਜੀ, ਕੋਈ ਨਹੀਂ ਆਇਆ ਜੀ, 5-6 ਦਿਨ ਹੋ ਗਿਆ, ਕੋਈ ਇੱਥੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ। ਇਹ ਸਿੱਖ ਭਰਾ ਜਿਹੜੇ ਆਏ ਉਹਨਾਂ ਹੀ ਬਾਂਹ ਫੜੀ, ਹੋਰ ਕੋਈ ਨਹੀਂ ਆਇਆ। ਬਹੁਤ ਮਾੜਾ ਹਾਲਾਤ, ਤੁਸੀਂ ਵੇਖ ਹੀ ਲਓ ਅੜੀਓ। ਅਸੀਂ ਤੇ ਇਹੋ ਬੇਨਤੀ ਕਰਨੇ ਆ ਵੀ ਹੱਥ ਹੱਥ ਜੋੜ ਕੇ ਵੀ ਸਾਨੂੰ ਡੰਗਰਾਂ ਵਾਸਤੇ ਕੋਈ ਚਾੜ ਚੂੜ ਹੀ ਆ ਜੇ, ਹੋਰ ਸੌਦਾ ਸਾਦਾ ਕਿਸੇ ਚੀਜ਼ ਦੀ ਲੋੜ,
ਹੂੰ
ਉਹ ਬਹੁਤ।
ਸਾਡੇ ਪਿੰਡ ਕਿਸੇ ਚੀਜ਼ ਦੀ ਲੋੜ ਸੌਦੇ ਸਾਦੇ ਦੀ, ਸਾਡੇ ਡੰਗਰਾਂ ਵਾਸਤੇ ਬਸ ਕੁਝ ਆ ਜੇ। ਬਾਕੀ ਅਸੀਂ ਆਪ ਸਗੋਂ ਲੰਗਰ ਪਕਾ ਕੇ ਗਰੀਬ ਲੋਕਾਂ ਨੂੰ ਖਵਾਲਣ ਡੇ ਹਾਂ। ਹਾਂਜੀ ਹਾਂਜੀ, ਆਪ
ਆਪ ਹੈ।
ਹਾਂਜੀ ਹਾਂਜੀ, ਆਪਣੇ ਪਿੰਡ 'ਚ ਭਾਵੇਂ ਜਿੰਨਾ ਵੀ ਨੁਕਸਾਨ ਹੋਇਆ ਨਾ, ਅਸੀਂ ਆਪਣੇ ਘਰਾਂ 'ਚੋਂ ਲੰਗਰ ਪਕਾ ਕੇ ਜੇ ਗਰੀਬ ਮਜ਼ਦੂਰ ਭਾਈਚਾਰਾ ਸੀ ਉਹਨਾਂ ਨੂੰ ਖਿਲਾਵਾ ਰਹੇ ਹਾਂ।
ਲੰਗਰ ਪਕਾ ਕੇ ਨਾ।
ਕਿੰਨੇ ਮਤਲਬ ਹਜੇ ਵੀ ਹੌਸਲੇ ਵਾਲੇ ਬੰਦੇ ਆ, 20-20 ਲੱਖ ਦਾ ਨੁਕਸਾਨ ਕਰਾਈ ਬੈਠੇ ਆ ਤੇ ਕਹਿੰਦੇ ਲੰਗਰ ਹਾਲੇ ਵੀ ਸਾਡੇ ਘਰਾਂ ਚੋਂ ਬਣ ਕੇ ਜਾ ਰਿਹਾ।
ਹਾਂਜੀ
ਮਤਲਬ ਇਹ ਗੁਰੂ ਨਾਨਕ ਦੀ ਧਰਤੀ ਨੂੰ ਵਾਰ ਹੋ ਸਕਦਾ ਹੈ ਅਜਿਹਾ, ਹੋਰ ਕਿਤੇ ਨਹੀਂ।
ਹਾਂਜੀ,
ਮਤਲਬ ਸਾਰਾ ਕੁਝ ਖਤਮ ਹੁੰਦਾ ਦੇਖ ਕੇ ਫਿਰ ਵੀ ਉਹ ਜਿਹੜੀ ਪ੍ਰਥਾ ਬਾਬੇ ਨਾਨਕ ਵਾਲੀ ਉਹ ਜਾਂਦੀ ਨਹੀਂ ਮਨ ਚੋਂ।
ਉਹ ਨਹੀਂ ਨਾ ਜਾਂਦੀ ਜੀ। ਹਾਂਜੀ
ਬਾਕੀ ਤੁਹਾਨੂੰ ਪਤਾ ਬਾਬੇ ਨਾਨਕ ਦੀ ਧਰਤੀ ਆ, ਬਾਬੇ ਨਾਨਕ ਨੇ 20 ਰੁਪਈਆਂ ਦਾ ਲੰਗਰ ਚਲਾਇਆ ਸੀ, ਉਹਦੇ FD ਕਰਾ ਕੇ ਉਹਦਾ ਵਿਆਜ ਨਹੀਂ ਮੁੱਕਿਆ। ਅਤੇ ਗਾੜੀਆਂ ਸਾਡੇ ਕੋਲ ਜੋ ਚਲੋ ਜਿੰਨੇ ਜੋਗੇ ਹੈਗੇ ਅਸੀਂ ਗਰੀਬਾਂ ਲੋਕਾਂ ਦੀ ਆਪ ਲੰਗਰ ਪਕਾ ਕੇ ਮਦਦ ਕਰਨ ਡੇ ਹਾਂ।
ਹੂੰ
ਬਾਕੀ ਅਸੀਂ ਇਹੋ ਕਹਿੰਦੇ ਵੀ ਡੰਗਰਾਂ ਡੁੰਗਰਾਂ ਵਾਸਤੇ ਚਾਰਾ ਆ ਜੇ, ਹੋਰਾਂ ਨੂੰ ਕਿਸੇ ਚੀਜ਼ ਦੀ ਲੋੜ।
ਹਾਂਜੀ, ਉਹ ਜਿਹੜਾ ਰਾਸ਼ਨ ਪਾਣੀ ਵੈਸੇ ਬਹੁਤ ਜ਼ਿਆਦਾ ਆ ਚੁੱਕਾ ਵਾ।
ਹੂੰ
ਹਾਂਜੀ, ਤੇ ਹਾਂਜੀ ਬੇਕਦਰੀ ਹੋਣ ਡਈ।
ਹੁਣ ਤਾਂ ਬੇਕਦਰੀ ਹੋਣ ਡਈ ਇੱਥੇ ਰਾਸ਼ਨ ਦੀ।
ਅਸੀਂ ਆਨੇ ਹਾਂ ਵੀ ਸਾਡੇ ਕੋਲ ਸਾਰਾ ਕੁਝ ਹੈਗਾ ਵਾ, ਅਸੀਂ ਕੋਲੋਂ ਪਕਾ ਕੇ ਖਵਾਲ ਵੀ ਰਹੇ ਹਾਂ। ਮਜ਼ਦੂਰ ਭਾਈ ਜਿੰਨੇ ਵੀ ਡੁੱਬੇ ਹੋਏ ਸੀ ਨਾ, ਜਿੰਨੇ ਜਿਹਦੇ ਕੋਲ ਸੀ ਆਪ ਕੱਢਿਆ ਉਹਨਾਂ ਨੂੰ, ਆਪ ਕੱਢਿਆ ਸੀ ਉਹਨਾਂ ਨੂੰ।
ਹਾਂ, ਓਕੇ ਓਕੇ,
ਤੇ ਹਾਂਜੀ।
ਫਿਰ ਮਿਲਾਂਗੇ। ਜੀ ਜੀ। ਬਜ਼ੁਰਗੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਹ ਚੀਜ਼ਾਂ ਦੇਖਦਿਆਂ ਨੂੰ?
ਇਹ ਅਸੀਂ ਜੀ 88 ਦਾ ਪਹਿਲਾਂ ਵੇਖਿਆ ਸੀਗਾ, ਇਹ ਦੂਜਾ ਉਹਦਾ ਤੋਂ ਪਹਿਲਾਂ ਥੋੜ੍ਹਾ ਥੋੜ੍ਹਾ 93 ਵਿੱਚ ਆਇਆ, 93 'ਚ ਆਇਆ ਵਾ, ਥੋੜ੍ਹਾ ਥੋੜ੍ਹਾ ਉਹਦਾ ਵੀ ਆਉਂਦਾ ਰਿਹਾ ਵਾ।
ਦੂਜੀ ਵਾਰੀ ਆ ਹੋਇਆ? ਹਾਂ ਹਾਂ
ਪਰ ਹੁਣ ਜਿੱਦਾਂ 88 'ਚ ਆਇਆ ਨਾ, ਉਹਦੇ ਨਾਲੋਂ ਹੁਣ ਜ਼ਿਆਦਾ ਆਇਆ ਪਾਣੀ, ਉਹ ਤੋਂ ਜ਼ਿਆਦਾ ਆਇਆ, ਕਿਉਂਕਿ ਉਦੋਂ ਅਸੀਂ ਵੇਖਿਆ 88 ਵਾਲਾ ਵੀ।
ਹਾਂ, ਜ਼ਿਆਦਾ ਪਾਣੀ ਆ। ਕਿੰਨਾ ਨੁਕਸਾਨ ਹੋ ਗਿਆ ਉਹ ਤੁਹਾਡੇ ਏਰੀਏ ਦਾ?
ਠਾਣ ਨਹੀਂ ਇਸੇ ਕੋਈ ਅਰਬਾਂ ਦਾ ਨੁਕਸਾਨ ਕਿ ਥੋੜ੍ਹਾ ਬਹੁਤਾ ਹੈ ਨਹੀਂ ਆ, ਕੋਈ ਲੱਖਾਂ ਦਾ ਨਹੀਂ, ਅਰਬਾਂ ਦਾ ਹੀ ਹੈ ਜੀ ਇਹ।
ਹਾਂ
ਇਹ ਕੋਈ ਹਜ਼ਾਰਾਂ ਦਾ ਨਹੀਂ, ਕੋਈ ਲੱਖਾਂ ਦਾ ਨਹੀਂ।
ਹਾਂਜੀ ਬਾਪੂ ਜੀ,
ਹਾਂ, ਇਹ ਅਰਬਾਂ ਕਰੋੜਾਂ ਦਾ ਖਾਈਏ, ਥੋੜ੍ਹਾ ਬਹੁਤ ਥੋੜ੍ਹਾ ਨੁਕਸਾਨ ਹੀ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ,
ਸਾਰੇ ਪਾਸੇ ਨੁਕਸਾਨ ਹੀ ਨੁਕਸਾਨ।
ਇਹ ਲੱਖ ਦੇ ਸਾਰੇ ਨੁਕਸਾਨ ਨੁਕਸਾਨ ਹੈ ਜੀ, ਥੋੜ੍ਹਾ ਬਹੁਤ ਨਹੀਂ, ਬਹੁਤ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਉਹ ਕਿੱਥੋਂ ਤੁਰ ਕੇ ਉਹ ਆਪਣੇ ਪਠਾਨਕੋਟ ਤੋਂ ਚੱਲ ਕੇ ਸਾਰੇ ਨੁਕਸਾਨ ਨੁਕਸਾਨ ਇੱਧਰ।
ਕੋਈ ਆਈ ਸਰਕਾਰੀ ਮਦਦ ਆਈ ਕੋਈ?
ਨਾ ਜੀ, ਕੁਛ ਨਹੀਂ ਇੱਥੇ। ਸਾਡਾ ਪਿੰਡ ਸ਼ਾਹਪੁਰ ਜਾਜਨ, ਉੱਥੇ ਵੇਖਣੀ ਆ ਇੱਧਰ ਇਲਾਕਾ ਵੇਖਦੀ ਕੀ ਹਿਸਾਬ ਕਿਤਾਬ ਰਿਹਾ।
ਹੂੰ ਹੂੰ
ਜਿੱਥੇ ਆ ਜਿਹੜਾ ਸਾਡਾ ਮੰਤਰੀ ਬਣਿਆ ਵਾ ਗੁਰਦੀਪ ਸਿੰਘ, ਉਹਦੇ ਸਾਹਮਣੇ ਸਾਡਾ ਘਰ ਹੈ ਭੱਠੇ ਦੇ।
ਹਾਂ, ਅੱਛਾ,
ਇਹ ਪਿੰਡਾਂ ਦੇ ਲੋਕਾਂ ਨੇ ਮਦਦ ਕੀਤੀ ਹੈ ਜੀ,
ਹਾਂ, ਤੇ
ਹਾਂ, ਸਰਕਾਰ ਨੇ।
ਪਿੰਡਾਂ ਦੇ ਲੋਕਾਂ ਨੇ ਜ਼ਿਆਦਾ ਮਦਦ ਕੀਤੀ ਹੈ ਜੀ, ਸਰਕਾਰ ਨੇ ਬਹੁਤ ਘੱਟ ਜੀ।
ਹਾਂਜੀ।
ਹਾਂਜੀ,
ਸਰਕਾਰ ਦਾ ਬੰਦਾ ਨਹੀਂ, ਇੱਕ ਚੀਜ਼ ਨਹੀਂ ਆਇਆ ਇੱਥੇ।
ਇੱਕ ਜੀ ਨਹੀਂ ਆਇਆ।
ਝੂਠ ਝੂਠ ਹੀ ਮਾਰੀ ਜਾਂਦਾ, ਝੂਠ ਹੀ ਮਾਰੀ ਜਾਂਦਾ।
ਉਹ ਤਾਂ ਕਹਿੰਦਾ ਹੈਲੀਕਾਪਟਰ ਦੇਤਾ।
ਨਹੀਂ, ਕੋਈ ਚੀਜ਼ ਨਹੀਂ ਉਹ ਭੈਣ
ਉਹ ਨਹੀਂ ਜੀ,
ਰੱਬ ਨੂੰ ਦਿੱਤਾ ਨਹੀਂ, ਹੂੜੇ ਲੈਣ ਦਿੱਤਾ ਜੀ, ਉਹ
ਚੋ, ਉਹ ਰੱਜਾ ਸ਼ਰਾਬ ਦਾ।
ਹੈਂ?
ਹੂੜੇ ਲੈਣ ਦਿੱਤਾ ਨਹੀਂ ਮੰਤਰੀ ਆਪਣਿਆਂ ਨੂੰ। ਹੂੜੇ ਲੈ ਲਓ, ਵੇਖ ਲਓ, ਵੇਖ ਲਓ ਕਿੱਦਾਂ ਡੁੱਬਣ ਦੇ।
ਇਹ ਸਭ ਝੂਠ ਹੀ ਹੈ ਜੀ। ਹੈਲੀਕਾਪਟਰ ਇੱਕ ਇੱਕ ਲਫਾਫਾ ਸੁੱਟ ਕੇ ਗਿਆ ਜੀ, ਇੱਕ ਇੱਕ ਲਫਾਫਾ ਸੁੱਟਿਆ, ਉਹ ਵੀ ਪਾਣੀ 'ਚ ਡਿੱਗ ਪਿਆ।
ਹੂੰ। ਜਿਹੜੀਆਂ ਫਸਲਾਂ ਨੁਕਸਾਨ ਹੋ ਗਿਆ, ਜਿਹੜਾ ਘਰਾਂ ਦਾ ਨੁਕਸਾਨ ਹੋ ਗਿਆ, ਇਹ ਚੀਜ਼ ਪੂਰੀ ਹੋ ਜਾਊਗੀ?
ਨਹੀਂ ਜੀ, ਨਹੀਂ ਜੀ, ਨਹੀਂ ਪੂਰੀ ਹੋ ਸਕਦੀ, ਨਹੀਂ ਜੀ।
ਨਹੀਂ ਨਹੀਂ, ਨਾ ਜੀ ਨਾ, ਇਹ ਤੇ ਇੱਥੇ ਫਿਰ ਆਹ ਤੇ ਬਹੁਤ ਮਹਿੰਗਾ ਕੰਮ ਇੱਥੇ।
ਇਹਦੇ ਜਿੰਨਾ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ ਹੋ ਗਿਆ, ਪੂਰੀਆਂ ਫਸਲਾਂ ਖਰਾਬ ਹੋ ਗਈਆਂ ਜੀ।
ਤੁਸੀਂ ਗੱਲ ਕਰ ਰਹੇ ਸੀ ਬਜ਼ੁਰਗੋ, ਕੋਈ ਹਿਸਾਬ ਕਿਤਾਬ ਹੀ ਨਹੀਂ ਇਹ ਨੁਕਸਾਨ ਦੀ।
ਹਿਸਾਬ ਕਿਤਾਬ ਕਾਹਦਾ ਵਾ ਇਹਦਾ?
ਹੂੰ
ਇਸ ਗੱਲ ਦਾ ਹਿਸਾਬ ਕਿਤਾਬ ਕਾਹਦਾ ਵਾ? ਕੌਣ ਲਾ ਸਕਦਾ ਕੋਈ ਹਿਸਾਬ?
ਹੂੰ
ਕੋਈ ਨਹੀਂ ਲਾ ਸਕਦਾ। ਬਾਕੀ ਇਹ ਕੁਦਰਤ ਦੀ ਆ, ਇਹ ਖੇਡ ਕੁਦਰਤ ਦੀ ਆ।
ਹੂੰ
ਇਹ ਕੋਈ ਕਹੇ ਕਿਸੇ ਦਾ ਫਲਾਣੇ ਦਾ ਨੁਕਸਾਨ ਆ, ਫਲਾਣੇ ਦਾ ਕੀਤਾ, ਫਲਾਣੇ ਨੇ ਕੀਤਾ, ਬਿਲਕੁਲ ਗਲਤ ਆ।
ਹੂੰ।
ਇਹ ਕੋਈ ਗਲਤ ਨਹੀਂ ਵੀ ਫਲਾਣੇ ਬੰਦੇ ਨੇ ਆਹ ਕੰਮ ਕੀਤਾ, ਭਗਵੰਤ ਮਾਨ ਨੇ ਕੀਤਾ, ਫਲਾਣੇ ਕੋਈ
ਲੱਗਦਾ ਨਹੀਂ ਸਰਕਾਰਾਂ ਨੂੰ ਪ੍ਰਬੰਧ ਕਰਨੇ ਚਾਹੀਦੇ ਆ?
ਪ੍ਰਬੰਧ ਕਰਨਾ ਉਹਨਾਂ ਕਿੰਨਾ ਕੁ ਪ੍ਰਬੰਧ ਕੀ ਕਰਨਗੇ? ਉਹਨਾਂ ਨੂੰ ਕੀ ਪਤਾ ਵੀ ਪਾਣੀ ਆ ਚੱਲਿਆ, ਫਲੱਡ ਗੇਟ ਖੋਲ੍ਹਣੇ ਪੈਣੇ ਆ। ਹੁਣ ਹਿਮਾਚਲ ਦੇ ਵਿੱਚ 5 ਵਾਰੀ ਬੱਦਲ ਫਟਿਆ।
3 ਮਹੀਨੇ ਪਹਿਲਾਂ ਸਰਕਾਰ ਨੂੰ ਅਲਰਟ ਹੋ ਗਿਆ ਸੀ ਵੀ ਮੀਂਹ ਬਹੁਤ ਪੈਣੇ ਆ।
ਮੇਰੀ ਗੱਲ ਸੁਣੋ ਇੱਕ ਮਿੰਟ, ਮੀਂਹ ਬਹੁਤ ਪੈਣੇ ਆ ਹਿਮਾਚਲ 'ਚ, ਉਹਨਾਂ ਨੂੰ ਪਤਾ ਸੀ ਵੀ ਬੱਦਲ ਫਟਦੇ ਆ, ਸਾਰਾ ਪਾਣੀ ਇੱਥੇ ਹੀ ਆਉਣਾ।
ਬਾਪੂ ਜੀ, 3 ਮਹੀਨੇ ਪਹਿਲਾਂ ਪਤਾ ਸੀ ਵੀ ਮੀਂਹ ਪੈਣੇ ਆ।
ਆਪੇ ਬੱਦਲ ਫਟਦੇ ਆ, ਇਹ 3 ਮਹੀਨੇ ਪਹਿਲਾਂ ਪਤਾ ਸੀ।
ਹਾਂ ਜੀ, ਮੀਂਹ ਬਹੁਤ ਜ਼ਿਆਦਾ ਆਉਣੇ।
ਉਹ ਜਾਓ ਯਾਰ, ਤੁਸੀਂ ਗਲਤ ਗੱਲ ਨਾ ਕਰਿਆ ਕਰੋ।
ਉਹ ਬਾਪੂ ਜੀ ਅਲਰਟ ਸੀ, ਉਹ ਬਾਪੂ ਜੀ ਅਲਰਟ ਸੀ, ਸਰਕਾਰ ਨੂੰ ਅਲਰਟ ਸੀ।
ਮੈਂ ਕਿਹਾ ਗਲਤ ਗੱਲ ਨਾ ਕਰਿਆ ਕਰੋ, ਨਾ ਮੈਂ ਗਲਤ ਕਰਨਾ ਹੁੰਦਾ।
ਮੈਂ ਤੁਹਾਨੂੰ ਇੱਕ ਮਿੰਟ, ਮੈਂ ਉਹ ਬਾਪੂ ਜੀ ਤੁਸੀਂ ਇੱਕ ਆਹ ਦੇਖੋ, ਤੁਸੀਂ ਜੇ ਪੜ੍ਹੇ ਲਿਖੇ ਹੋ ਤਾਂ ਮੈਂ ਤੁਹਾਨੂੰ ਫਿਰ ਤਾਂ ਹੀ ਤਾਂ ਤੁਸੀਂ ਤਾਂ ਹੀ ਆਹ ਪੜ੍ਹੋ ਇੱਕ ਮਿੰਟ, ਮੈਂ ਤੁਹਾਨੂੰ ਉਹ ਤੁਸੀਂ ਤਾਂ ਪੜ੍ਹ ਲਓ,
ਲਾਡ ਸੀ ਉਹਦਾ ਮਤਲਬ ਉਹਨੇ ਬੱਦਲ ਥੋੜੇ ਪਾੜ ਦੇ ਕਿਹਾ ਸੀ ਵੀ ਬੱਦਲ ਪਾੜ ਦੇਣ, ਸਾਰਾ ਪੰਜਾਬ 'ਚ ਪਾਣੀ ਆ ਜਾਏ ਹਿਮਾਚਲ 'ਚ। ਮੈਂ ਨਹੀਂ ਪੜਿਆ, ਮੈਂ ਅਨਪੜ੍ਹ ਬੰਦਾ, ਪਰ ਮੈਂ ਤੇਰੇ ਨਾਲ ਸਿੱਧੀ ਗੱਲ ਇੱਕੋ ਇੱਕ ਮੁਕਾਈ ਆ। ਮੇਰੀ ਗੱਲ ਸੁਣ ਲੈ ਮੇਰੀ, ਉਹ ਮੇਰੀ ਗੱਲ ਸੁਣ ਲੈ, ਮੈਂ ਤੂੰ ਛੱਡ ਦੇ ਇਹ ਗੱਲ ਨੂੰ, ਛੱਡ, ਮੈਂ ਪੜ੍ਹਨ ਨੂੰ ਛੱਡ ਤੂੰ।
ਗੱਲ ਤਾਂ ਸੁਣੋ ਜੀ, ਇੱਕ ਮਿੰਟ, ਗੱਲ ਤਾਂ ਸੁਣ ਲਓ, ਗੱਲ ਤਾਂ ਸੁਣੋ, ਗੱਲ
ਗੱਲ ਤਾਂ ਸੁਣ ਲਓ, ਗੱਲ ਸੁਣਨੀ ਹੈ ਕਿ ਭਗਵੰਤ ਮਾਨ ਦੇ ਪੱਕੇ ਫੈਨ ਆ ਤੁਸੀਂ,
ਨਹੀਂ ਨਹੀਂ ਗੱਲ ਨਹੀਂ, ਮੈਂ ਕਿਸੇ ਦਾ ਫੈਨ ਨਹੀਂ ਹੂੰ,
ਤੁਸੀਂ
ਫਿਰ ਸੁਣ ਤਾਂ ਲਓ।
ਕਿਸੇ ਦਾ ਗੱਲ ਨਾ ਕਰੀ ਮੇਰੇ ਨਾਲ।
ਗੱਲ ਤਾਂ ਸੁਣੋ, ਗੱਲ ਤਾਂ ਸੁਣੋ, ਇੱਕ ਮਿੰਟ, ਗੱਲ ਤਾਂ ਸੁਣੋ ਤੁਸੀਂ।
ਆਹ ਸਰਕਾਰ ਦਾ ਹੀ ਬਿਆਨ ਹੈ ਕਿ ਟੁੱਟ ਸਕਦਾ ਮਾਧੋਪੁਰ ਡੈਮ। 1.5 ਸਾਲ ਤੋਂ ਅਧਿਕਾਰੀਆਂ ਨੂੰ ਸੀ ਜਾਣਕਾਰੀ, 1.5 ਸਾਲ ਤੋਂ ਅਧਿਕਾਰੀਆਂ ਨੂੰ ਸੀ ਮਾਧੋਪੁਰ ਡੈਮ ਟੁੱਟਣਾ,
ਆ ਤਾਂ ਮਾਧੋਪੁਰ ਡੈਮ ਟੁੱਟ ਸਕਦਾ ਤੇ ਉਹ ਟੁੱਟ ਗਿਆ, ਉਹ ਟੁੱਟ ਗਿਆ, ਉਹਦੇ ਨਾਲ ਟੁੱਟ ਗਿਆ, ਉਹਦੇ ਨਾਲ ਇਹਨਾਂ ਨੂੰ ਇੰਨਾ ਨੁਕਸਾਨ
1.5 ਸਾਲ ਤੋਂ ਟੁੱਟ ਗਿਆ ਜੀ ਉਹ।
ਮੇਰੀ ਗੱਲ ਸੁਣੋ,
ਨਹੀਂ ਹੋਇਆ ਜਿਹੜਾ ਉੱਤੋਂ ਪਾਣੀ ਆਇਆ
ਉਹ ਬਾਊ ਜੀ ਉਹਦੇ ਨਾਲ ਹੀ ਪਾਣੀ ਆਇਆ ਹੈ।
ਬਿਆਸ ਦਰਿਆ ਜਿਹੜਾ, ਬਿਆਸ ਦਰਿਆ ਕਿੰਨੀ ਵਾਰੀ ਟੁੱਟ ਗਿਆ?
ਨਹਿਰਾਂ ਦੇ ਵਿੱਚ ਦੇ। ਹੈਂ
ਬਿਆਸ ਦਰਿਆ ਕਿੰਨੀ ਵਾਰੀ ਮਾਰ ਮਾਰੀ ਉਹਨੇ,
ਕਿੰਨੇ ਵਾਰੀ ਤੇ ਉਹ ਹੁਣ ਵੀ ਵੱਜਣ ਡਈ ਆ ਮਾਰ।
ਤੇ ਉਹਨਾਂ ਦਾ ਪਤਾ ਨਹੀਂ ਲੱਗਦਾ ਵੀ ਟੁੱਟ ਜਾਂਦਾ।
ਨਹੀਂ ਮੈਨੂੰ
ਕਰ ਸਕਦੇ ਇਹਨਾਂ ਕੋਲ ਇਹਨਾਂ ਕੋਲ
ਹਰ ਵਾਰੀ ਵੇਖੋ,
ਇੱਕ ਗੱਲ ਦਾ ਮੈਨੂੰ ਜਵਾਬ ਦੇ।
ਸਮਾਂ ਤੇ ਹੈ।
ਨਹੀਂ ਨਹੀਂ ਠਹਿਰ ਜਾ, ਚੱਲ ਤੇਰੀ ਗੱਲ ਨਾਲ ਮੈਂ ਸਹਿਮਤ ਆ,
ਇੱਕ ਨਹੀਂ, ਮੇਰੀ ਗੱਲ, ਹਰ ਵਾਰੀ ਉਹ ਟੁੱਟਦਾ ਕਿ ਨਹੀਂ ਜੀ?
ਟੁੱਟਦਾ
ਮੇਰੀ ਗੱਲ ਸੁਣ, ਤੇਰੀ ਗੱਲ ਨਾਲ ਮੈਂ ਸਹਿਮਤ ਆ।
ਹਰ ਵਾਰੀ ਹਰੀਕੇ ਤੋਂ ਕਿੰਨੀ ਵਾਰੀ ਮਾਰ ਪੈਂਦੀ ਉਹਨਾਂ ਨੂੰ?
ਬਿਲਕੁਲ ਬਿਲਕੁਲ।
ਕਿਉਂ ਇਹ ਗੱਲ ਤੁਸੀਂ ਮੰਨੋ, ਸਰਕਾਰ ਕੁਛ ਨਹੀਂ ਕਰਦੀ।
ਹਰੀਪੁਰ ਦਾ ਹਰੀ ਉੱਥੇ ਜਾ ਕੇ 3 ਦਰਿਆ ਇਕੱਠੇ ਹੋਣ ਲੱਗੇ,
ਹੂੰ
ਸਰਕਾਰ ਨੂੰ ਸਾਰਾ ਪਤਾ ਹੁੰਦਾ ਵਾ ਵੀ ਕਿੱਥੇ ਕੀ ਹੋਣਾ ਵਾ,
ਹੂੰ। ਕਿੱਥੇ ਗਿਆ?
ਸਾਰਾ ਪਤਾ ਜੇ। ਤੁਸੀਂ ਇਹ ਗੱਲ ਮੰਨੋ, ਹਰੇਕ ਸਰਕਾਰ ਨੂੰ ਪਤਾ ਵਾ।
ਪਤਾ ਹੋਏਗਾ, ਮੈਂ ਇਸ ਗੱਲ ਨਾਲ ਤੇਰੇ ਨਾਲ ਬਹਿਸਣਾ ਨਹੀਂ,
ਹੂੰ।
ਹਾਂਜੀ,
ਪਤਾ ਹੋਏਗਾ, ਪਰ ਇੱਕ ਗੱਲ ਹੈ, ਕੁਦਰਤ ਦੀ ਮਾਰ ਆ, ਕੁਦਰਤ ਨੂੰ ਕੋਈ ਨਹੀਂ ਡੱਕ ਸਕਦਾ।
ਵੇਖੋ ਜੀ
ਜਿਹੜੇ ਮੁੱਖ ਮੰਤਰੀ ਅੱਜ ਉਹ ਖੁਦ ਕਹਿੰਦੇ ਰਹੇ ਆ ਕਿ ਹੜ੍ਹ ਕੁਦਰਤੀ ਮਾਰ ਹੁੰਦੀ ਨਹੀਂ, ਉਹ ਖੁਦ ਕਹਿੰਦੇ ਰਹੇ ਆ।
ਹੈਂ ਅਤੇ ਹੁੰਦੀ ਨਹੀਂ ਤੇ ਫਿਰ ਉਹਨੂੰ ਕਹੋ ਵੀ ਆਣ ਕੇ ਦੱਸ ਹੁਣ ਆ ਕੁਦਰਤੀ ਮਾਰ ਕਿਉਂ ਹੋਈ ਆ।
ਮੈਂ ਉਹੀ ਤਾਂ ਕਹਿਣਾ ਹੈ, ਤੁਸੀਂ ਮੰਨ ਨਹੀਂ ਰਹੇ, ਮੁੱਖ ਮੰਤਰੀ ਕਹਿੰਦਾ ਰਿਹਾ।
ਜੇ ਮੁੱਖ ਮੰਤਰੀ ਇਹ ਗੱਲ ਕਹਿੰਦਾ ਤੈਨੂੰ ਕਹੋ ਆਣ ਕੇ ਦੱਸ ਵੀ ਇਹ ਕੁਦਰਤੀ ਮਾਰ ਕਿਉਂ ਹੋਈ ਆ।
ਉਹ ਵੀ ਸੁਣਾ ਦੂੰਗਾ ਜੇ ਕਹੋਗੇ ਤਾਂ, ਉਹ ਵੀ ਕੱਢ ਕੇ ਸੁਣਾ ਦੂੰਗਾ। ਉਹ ਕਹਿੰਦੇ ਮੁੱਖ ਮੰਤਰੀ,
ਨਹੀਂ ਮੈਂ ਸੁਣਨਾ ਨਹੀਂ, ਤੁਸੀਂ ਉਹਨੂੰ ਕਹੋ ਵੀ ਹੁਣ ਆਣ ਕੇ ਦੱਸ ਵੀ ਇਹ ਕੁਦਰਤੀ ਮਾਰ ਕਿਉਂ
ਮੈਂ ਤਾਂ ਇਹੀ ਸਵਾਲ ਕਰ ਰਿਹਾ, ਤੁਸੀਂ ਕਹਿ
ਭਾਜੀ,
ਹੋਈ ਆ।
ਰਹੇ ਹੋ
ਕਿੰਨੇ ਕਿੰਨੇ 100 ਕਰੋੜ ਰੁਪਈਆ ਆਇਆ ਜਿਹੜਾ ਪਿਛਲੇ ਸਰਕਾਰਾਂ ਕਿਹਾ ਵੀ ਅਸੀਂ ਸਫਾਈ ਕੀਤੀ ਹੈ, ਡਰੇਨਾਂ ਦੀ ਸਫਾਈ ਕੀਤੀ, ਕਿੱਥੇ ਹੋਈ ਸਫਾਈ?
ਕਿਤੇ ਨਹੀਂ ਹੋਈ,
ਕੋਈ ਇਹਨੇ
ਉਹ ਪਿਛਲੀਆਂ ਸਰਕਾਰਾਂ ਨੇ ਖਾਲਸੇ ਨੇ ਸਾਰਾ ਦਿਨ ਕੀ ਕੁਝ ਕੀਤਾ।
ਇਹਨੇ ਕੀਤੀ ਨਹੀਂ ਬਾਪੂ ਜੀ, ਪਿਛਲੇ ਐਤਕੀ ਟੈਂਡਰ ਨਹੀਂ ਦਿੱਤਾ,
ਮੈਂ ਕਹਿੰਦਾ ਵੀ ਉਹਨੇ ਇਹਨੇ ਨਹੀਂ ਦਿੱਤਾ ਤੇ ਉਹਨਾਂ ਕਿਹੜੇ ਕਰ ਦਿੱਤੇ ਆ,
ਤੇ ਪਿਛਲੇ ਸਾਲ
ਫਿਰ ਤਾਂ ਹੀ ਬਦਲਿਆ ਤੁਸੀਂ।
ਦੱਸੋ ਨਾ ਮੈਨੂੰ।
ਫਿਰ ਮੇਰੀ ਗੱਲ ਸੁਣ, ਮੈਂ ਤੇ ਅੱਗੇ ਵੀ ਵੋਟ ਦਿੱਤੀ
ਉਹ ਤਾਂ ਨਹੀਂ ਬਦਲਿਆ ਸੀ ਆਪਾਂ, ਇਸੇ ਕੰਮ ਨਹੀਂ ਬਦਲਿਆ ਸੀ।
ਮੁਰਗੀ ਦਾ ਮੁਆਵਜ਼ਾ ਮਿਲ ਗਿਆ ਜੀ?
ਤੇ ਗਾਂਹ ਵੀ ਨਹੀਂ ਦੇਣੀ ਕਿਸੇ ਨੂੰ।
ਬਾ ਫਿਰ ਰੌਲਾ ਕਾਹਤੋਂ ਪਾਈ ਜਾਂਦੇ ਆ? ਫਿਰ ਤੁਸੀਂ ਕਹੋ ਵੀ ਸਰਕਾਰਾਂ।
ਮੈਂ ਨਹੀਂ ਦਬ ਦੇਣੀ।
ਕਹਿੰਦੇ ਬੱਕਰੀ ਦਾ ਤੇ ਮੁਰਗੀ ਦਾ ਮੁਆਵਜ਼ਾ ਮਿਲਣਾ ਸੀ, ਉਹ ਮਿਲੇਗਾ?
ਮੈਂ ਇਹ ਕਹਿੰਦਾ ਵੀ ਨਹੀਂ, ਕੁਦਰਤ ਦੀ ਮਾਰ ਜਿਹੜੀ ਆ ਉਹਨੂੰ ਕੋਈ ਨਹੀਂ ਡੱਕ ਸਕਦਾ।
ਹੂੰ।
ਜੇ ਕੋਈ ਡੱਕ ਸਕਦਾ ਤਾਂ ਮੈਨੂੰ ਦੱਸ ਦੇ ਕੁਦਰਤ ਦੀ ਮਾਰ।
ਮੁਰਗੀ, ਅੱਛਾ ਮੇਰੀ ਗੱਲ ਸੁਣੋ ਜੀ, ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਮਿਲ ਸਕਦਾ? ਉਹ ਕਹਿੰਦਾ ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਕਿੱਥੋਂ ਦੇਗਾ?
ਤੂੰ ਕਹਿੰਦਾ ਹੋਏਗਾ ਬਈ,
ਇੱਥੇ ਫਸਲਾਂ ਦਾ ਨਹੀਂ ਮਿਲਣਾ ਤੇ ਮੁਰਗੀ ਦਾ ਬੱਕਰੀ ਦਾ ਕਦੋਂ ਮਿਲ ਜਾਣਾ?
ਕਹਿੰਦਾ ਹੋਏਗਾ, ਤੁਹਾਨੂੰ ਪਤਾ ਹੋਣਾ ਵਾ।